ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭੁੱਲਰ, ਤਹਿਸੀਲ ਢਿਲਵਾਂ ਤੇ ਜ਼ਿਲ੍ਹਾ ਕਪੂਰਥਲਾ, ਪੰਮਾ ਭੁੱਲਰ ਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਵਿੱਚੋਂ ਦੋ ਤੁਹਾਨੂੰ ਮੱਝਾਂ ਦਿਖਾਉਣੀਆਂ ਤੇ ਦੋ ਸੂਈਆਂ ਸਵਾਈਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ ਵੀ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਉਹ ਵੀਡੀਓ ਕਾਲ ਤੇ ਜ਼ਰੂਰ ਆਪਣੀ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਅਹ, ਤੁਹਾਡਾ ਵਧੀਆ ਯੂਟਿਊਬ ਚੈਨਲ ਤੇ ਧੰਨਵਾਦ ਜੀ ਆਇਆਂ ਸਾਡੇ ਘਰ ਆਇਆਂ, ਧੰਨਵਾਦ ਤੁਹਾਡਾ। ਬਾਕੀ ਤੁਹਾਡਾ ਚੈਨਲ ਜਿੰਨੇ ਵੀ ਦੇਖਦੇ ਆ ਪੰਜਾਬੀ ਦੂਰ ਨੇੜੇ ਵਿਦੇਸ਼ਾਂ ਦੇਸ਼ਾਂ 'ਚ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਵੇਂ ਸਾਲ ਦੀਆਂ ਮੁਬਾਰਕਾਂ, ਲੋਹੜੀ ਦੀਆਂ ਮੁਬਾਰਕਾਂ ਤੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦੀਆਂ ਮੁਬਾਰਕਾਂ। ਮਹਾਰਾਜ ਅਗਾੜੀ ਅਰਦਾਸ ਕਰਦੇ ਹਾਂ ਕਿ ਸਾਰਿਆਂ ਦਾ ਹੀ ਵਧੀਆ ਸਾਲ ਗੁਜ਼ਰੇ, ਚੰਗੀਆਂ ਖੁਸ਼ੀਆਂ ਖਬਰੀਆਂ ਆਉਣ ਤੇ ਬਾਕੀ ਜੋ ਤੁਸੀਂ ਹੁਕਮ ਕਰੋਗੇ ਅਸੀਂ ਹਾਜ਼ਰ ਨਾਜ਼ਰ ਹਾਂ।
ਹੋਰ ਸਿਹਤਾਂ ਕਾਇਮ ਜੇ?
ਬੜੀਆਂ ਫਿੱਟ ਸੀ ਤਾਂ ਉਦੋਂ ਥੋੜ੍ਹੀ ਖਰਾਬ ਸੀ ਸਿਹਤ, ਪਰ ਫਿਰ ਵੀ ਹੁਣ ਹੁਣ ਫਿੱਟ ਆ।
ਉਦਣ ਥੋੜਾ ਜਿਹਾ ਅੱਜ ਤੇ।
ਉਹ ਥੋੜਾ ਜਿਹਾ ਨਿਆਣੇ ਸ਼ਰਾਰਤ ਕਰ ਗਏ ਮੇਰੇ ਨਾਲ।
ਅੱਛਾ ਠੀਕ, ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਹਾਂਜੀ ਹਾਂਜੀ। ਨਾਮ ਮੇਰਾ ਪਰਮਜੀਤ ਸਿੰਘ, ਪੰਮਾ ਭੁੱਲਰ ਦੇ ਨਾਂ ਤੇ ਜ਼ਿਆਦਾ ਲੋਕ ਜਾਣਦੇ ਆ।
ਹਾਂਜੀ
ਤੇ ਪਿੰਡ ਮੇਰਾ ਭੁੱਲਰ ਬੇਟ ਆ, ਜ਼ਿਲ੍ਹਾ ਕਪੂਰਥਲਾ ਤੇ ਨਾਲ ਸੁਭਾਨਪੁਰ, ਬਿਆਸ ਤੇ ਭਵਾਨੀਪੁਰ, ਕਪੂਰਥਲਾ ਨੇੜੇ ਨੇੜੇ ਹੀ ਆ ਸਾਰੇ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਜੀ ਬਿਆਸੀ ਚੁਰਾਸੀ ਪਚਾਸੀ ਚੁਰੰਜਾ ਚੁਰਾਸੀ ਤੇ ਚੁਰਾਨਵੇਂ ਛੇ ਤਰਵੰਜਾ ਗਿਆਰਾਂ ਪੰਜ ਪੱਚੀ।
ਠੀਕ ਆ, ਠੀਕ ਆ। ਤੇ ਪਿਛਲੀ ਵੀਡੀਓ 'ਚ ਤੇ ਤੁਸੀਂ ਕਿਹਾ ਸੀ ਹੁਣ ਕੰਮ ਬੰਦ ਕਰ ਦੇਣਾ ਹੈ।
ਬਿਲਕੁਲ ਬਿਲਕੁਲ, ਕਿਆ ਹੀ ਕੰਮ ਬੰਦ ਕਰਨਾ, ਕਰਨ ਦੇ ਪੂਰੇ। ਅਬ ਇੱਕ ਬੰਦਾ ਵੀ ਇੱਕ ਰਹਿ ਗਿਆ, ਦੂਜੇ ਚਲੇ ਗਏ।
ਅੱਛਾ
ਪਰ ਫੋਨ ਓਨੇ ਮੱਝਾਂ ਲੈਣ ਵਾਲਿਆਂ ਦੇ ਨਹੀਂ ਆਏ ਜਿੰਨੇ ਮੈਨੂੰ ਫੋਨ ਆਏ, ਬਾਬਾ ਜੀ ਕੰਮ ਨਾ ਬੰਦ ਕਰਿਓ ਇਹ, ਕਿਉਂਕਿ ਚੰਗੀ ਚੀਜ਼ ਹਰ ਥਾਂ ਨਹੀਂ ਮਿਲਦੀ ਤੇ ਚੰਗੇ ਬੰਦੇ ਵੀ ਨਹੀਂ ਬੋਲਦੇ।
ਠੀਕ ਆ।
ਮੈਂ ਕਿਹਾ ਵੀ ਆਪਾਂ ਤਾਂ ਹਮ ਨਹੀਂ ਚੰਗੇ, ਬੁਰਾ ਨਹੀਂ, ਕੋਈ ਕਿਸੇ ਨੂੰ ਮਾੜਾ ਕਹਿ ਨਹੀਂ ਸਕਦੇ, ਸਾਰੇ ਚੰਗੇ ਹੀ ਆ।
ਹਾਂਜੀ ਹਾਂਜੀ ਹਾਂਜੀ
ਪਰ ਉਹਨਾਂ ਦੇ ਫੋਨਾਂ ਦੇ ਜ਼ੋਰ ਨਾਲ ਫਿਰ ਮਾੜਾ ਮੋਟਾ ਹੁਣ ਚੱਲਦਾ ਰੱਖਾਂਗੇ। ਪਿਛਲੇ ਸਾਲ ਪਾਈ, ਹੁਣ ਨਵੇਂ ਸਾਲ ਚ ਆ ਗਏ, ਚੌਵੀ ਚੋਂ ਪੱਚੀ ਚ ਆ ਗਏ।
ਠੀਕ ਆ।
ਪੱਚੀ ਚੋਂ ਪਹਿਲੀ ਪਹਿਲੀ ਵੀਡੀਓ ਪਾਉਣੀ ਆ ਹਰਪ੍ਰੀਤ ਸਿੰਘ ਤੁਹਾਡੇ ਚੈਨਲ ਤੇ, ਉਹ ਵੀ ਸਿਰਫ ਲੋਕਾਂ ਨਾਲ ਮੇਲ ਮਿਲਾਪ ਰਵੇ। ਕਈਆਂ ਕੋਲ ਨੰਬਰ ਨਹੀਂ ਨੋਟ ਕੀਤਾ ਹੁੰਦਾ, ਉਹ ਵੀਡੀਓ ਵੇਖ ਕੇ ਨੰਬਰ ਕਰਦੇ ਆ।
ਹਾਂਜੀ ਹਾਂਜੀ ਠੀਕ ਹੈ।
ਵੈਸੇ ਬਾਬਾ ਦੀ ਕਿਰਪਾ ਨਾਲ, ਤੁਹਾਡੀ ਕਿਰਪਾ ਨਾਲ, ਤੁਹਾਡੀ ਵੀਡੀਓ ਕਰਕੇ ਮੇਰੇ ਰੋਜ਼ ਦੇ ਇੱਕ ਦੋ ਪਸ਼ੂ ਸੇਲ ਹੋ ਜਾਂਦੇ ਆ।
ਅੱਛਾ।
ਪਰਸੋਂ ਤੁਸੀਂ ਮੈਨੂੰ ਸਵੇਰੇ ਸੱਤ ਵਜੇ ਫੋਨ ਕੀਤਾ, ਮੈਂ ਤੁਹਾਨੂੰ ਤੁਹਾਡੇ ਸਾਹਮਣੇ ਗਾਹਕ ਬੈਠੇ ਸੀ।
ਹਾਂਜੀ ਹਾਂਜੀ
ਸਵੇਰੇ ਕੱਲ੍ਹ ਵੀ ਦੋ ਪਸ਼ੂ, ਇੱਕ ਝੋਟਾ ਪਿੰਡ ਲੈ ਗਿਆ ਸਾਡੇ ਤੇ ਇੱਕ ਮੱਝ ਗਈ।
ਠੀਕ ਹੈ।
ਤੇ ਅੱਜ ਵੀ ਤਿਆਰੀ ਕੀਤੀ ਹੈ ਤੇ ਤੁਹਾਡੀ ਵੀਡੀਓ ਕਰਕੇ ਰੁਕੇ ਹੋਏ ਆ, ਕਿਉਂਕਿ ਲੋਕੀ ਪਿਆਰ ਕਰਦੇ ਆ ਤੇ ਨਾਲੇ ਸਾਨੂੰ ਮੁਨਾਫਾ ਵੀ ਹੁੰਦਾ।
ਠੀਕ ਹੈ।
ਇਹ ਨਹੀਂ ਮੈਂ ਝੂਠ ਬੋਲਦਾ ਕਿ ਅਸੀਂ ਉੱਦਾਂ ਹੀ ਦੇਈ ਜਾਂਦੇ ਲੋਕਾਂ ਨੂੰ, ਨਾਲੇ ਤਾਂ ਸਾਨੂੰ ਦੋ ਰੁਪਈਏ ਵੀ ਆਉਂਦੇ, ਨਾਲੇ ਲੋਕ ਪਿਆਰ ਕਰਦੇ ਆ।
ਹਾਂਜੀ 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 ਹਾਂਜੀ।
ਜਿਹਨੂੰ ਚੰਗੀ ਚੀਜ਼ ਮਿਲ ਜਾਂਦੀ ਆ, ਜਿੰਨੇ ਚਿਰ ਲੋਕੀ ਪਿਆਰ ਕਰਦੇ ਰਹਿਣਗੇ ਉਹਨਾਂ ਤੱਕ ਮੱਠਾ ਮੱਠਾ ਪਹੁੰਚ ਕਰੀ ਜਾਵਾਂਗੇ।
ਉਹਨਾਂ ਤੱਕ ਪੰਮਾ ਭੁੱਲਰ ਚੱਲਦਾ ਰਹੂਗਾ।
ਚੱਲਦਾ। ਇੱਕ ਜ਼ਿਕਰ ਕਰਨਾ ਯਾਰ, ਮੈਂ ਸੋਨੂ ਦਾ ਬਹੁਤ ਫੈਨ ਆ, ਅਜਨਾਲੇ ਵਾਲੇ ਦਾ, ਅਜਨਾਲਾ ਹੀ ਪਿੰਡ ਹਾਂ ਅਜਨਾਲਾ।
ਅੱਛਾ, ਸੋਨੂ ਅਜਨਾਲੇ ਵਾਲਾ।
ਮੈਂ ਤਾਂ ਅਜਨਾਲਾ, ਮੈਂ ਮੱਝ ਤੇ ਵੀ ਫੋਨ ਤੇ ਨੰਬਰ ਵੀ ਉਹਦਾ ਛੱਤੀ ਹਜ਼ਾਰ ਪੜਿਆ, ਉਹਨੇ ਇੱਕ ਮੱਝ ਛੱਤੀ ਹਜ਼ਾਰ ਦੀ ਪਾਈ ਤੇ ਮੈਂ ਦੇਖ ਲਓ ਨੰਬਰ ਕੱਢ ਕੇ ਮੇਰਾ ਉੱਤੇ ਲਿਖਿਆ ਛੱਤੀ ਹਜ਼ਾਰ।
ਅੱਛਾ। ਅੱਛਾ, ਸੋਨੂ ਛੱਤੀ ਹਜ਼ਾਰ।
ਮੈਂ ਕਿਹਾ ਤੁਹਾਨੂੰ ਨਹੀਂ ਲਿਖਿਆ, ਇਕੱਲਾ ਛੱਤੀ ਹਜ਼ਾਰ ਵਾਲਾ, ਹਾਂ ਉਹਦਾ ਨਾਂ ਹੀ ਛੱਤੀ ਹਜ਼ਾਰ ਪਾਇਆ ਮੈਂ।
ਅੱਛਾ, ਸੋਨੂ ਦਾ ਨਾਂ ਹੀ ਛੱਤੀ ਹਜ਼ਾਰ ਪਾਤਾ। ਠੀਕ ਆ।
ਪਰ ਬੰਦਾ ਘੈਂਟ ਹੈ ਉਹ, ਮਹਾਰਾਜ ਉਹਦਾ ਕੰਮ ਚੱਲਦਾ ਰੱਖੇ, ਬਰਕਤਾਂ ਕਰੇ।
ਅੱਛਾ। ਅੱਛਾ।
ਇਹੋ ਜਿਹੇ ਬੰਦਿਆਂ ਕੋਲ ਪਸ਼ੂ ਲਿਆ ਕਰੋ ਜਿਹੜਾ ਚੰਗਾ ਬੰਦਾ, ਸੱਚਾ ਬੋਲਦਾ, ਠੀਕ ਨੇ।
ਠੀਕ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਇਹ ਵੀ ਫੋਨ ਸਾਨੂੰ ਵੀ ਬੜੇ ਉਦੋਂ ਆਏ ਸੀ ਵੀ ਭਾਈ ਉਹਨਾਂ ਨੂੰ ਕਹੋ ਵੀ ਜੇ ਕੰਮ ਚਲੋ ਜ਼ਿਆਦਾ ਨਹੀਂ, ਥੋੜਾ ਕਹਿੰਦੇ ਰੱਖ ਲਓ।
ਹਾਂਜੀ ਹਾਂਜੀ। ਨਹੀਂ ਚਲੋ ਜ਼ਿਆਦਾ ਜ਼ਿਆਦਾ ਨਹੀਂ, ਮੈਨੂੰ ਬਾਹਰਲੇ ਬੱਚੇ ਡੱਕਦੇ। ਹੁਣ ਮੇਰਾ ਬ੍ਰਦਰ ਹੌਸਲਾ ਦਿੰਦਾ ਮੈਨੂੰ ਛੋਟਾ ਵੀ ਮੈਂ ਤੇਰੇ ਕੋਲ ਆ ਜਾਊਂਗਾ, ਬੇਟਾ ਮੇਰਾ ਭਤੀਜਾ ਮੇਰਾ ਕਹਿੰਦਾ ਮੈਂ ਆ ਜਾਊਂਗਾ, ਤੇ ਫਿਰ ਇੱਥੋਂ ਹੌਸਲੇ ਜਿਹੇ ਨਾਲ ਲੱਗੇ ਕੰਮ।
ਅੱਛਾ। ਅੱਛਾ।
ਮੇਰਾ ਤਾਂ ਮਨ ਟੁੱਟ ਗਿਆ, ਬੰਦੇ ਛੁੱਟੀ ਕਰ।
ਬਾਕੀ ਕਿਉਂਕਿ ਫੈਮਿਲੀ ਤੁਹਾਡੀ ਸਾਰੀ ਬਾਹਰ ਆ
ਹਾਂਜੀ ਬਾਹਰ ਹੈ ਜੀ, ਇੱਕ ਬੱਚਾ ਹੀ ਛੁੱਟੀ ਕਰਤੀ ਸਾਰੇ ਦੀ, ਇਕੱਲਾ ਹੀ ਰਹਿ ਗਿਆ ਵੀ ਕੰਮ ਬੰਦ ਕਰਕੇ ਇਕੱਲਾ ਰਹਿ ਗਿਆ।
ਤੇ ਨਾਲ ਫਿਰ ਵਾਈ ਦਾ ਵੀ ਆ ਤੇ ਵਾਈ ਵੀ ਚੰਗੀ।
ਹਾਂਜੀ ਹਾਂਜੀ ਹਾਂਜੀ। ਟਰੈਕਟਰ ਵੀ ਨਵਾਂ ਲੈ ਆਂਦਾ ਪਰਸੋਂ ਫੋਰ ਬਾਈ ਫੋਰ ਤਦੇ ਕਰਤਾ ਨਾ, ਬੜਾ ਫੋਨ ਆ ਗਿਆ ਵੀ ਚਲੋ ਬਾਈ ਫੇਰ ਕਰਦੇ ਆ।
ਅੱਛਾ, ਠੀਕ ਆ। ਤੁਹਾਡਾ ਇਰਾਦਾ ਚਲੋ ਫਿਰ ਰੌਣਕ ਮੇਲਾ ਚਲੋ ਵੀਰਾਂ ਭਰਾਵਾਂ ਦਾ ਲੱਗਾ ਰਹਿੰਦਾ।
ਚਲੋ ਆਪਣਾ ਕਰ, ਆਪਾਂ ਭਾਜੀ ਆਪਣੀ ਕਿਰਤ ਕਰਦੇ ਆ, ਕਿਸੇ ਤੋਂ ਖੋਹਨੇ ਤੇ ਨਹੀਂ ਹੈ ਨਾ, ਮਿਹਨਤ ਕਰਨ 'ਚ ਕੋਈ ਡਰ ਥੋੜ੍ਹਾ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਚਲੋ।
ਤੇ ਬਾਕੀ ਚੰਗੀ ਚੀਜ਼ ਦੇਵਾਂਗੇ ਲੋਕ, ਜਿਹਨੇ ਵੀ ਜਿਹੜੀ ਚੀਜ਼ ਵੇਚਾਂਗੇ ਤੁਹਾਨੂੰ ਕੋਈ ਲਾਂਭਾ ਫੋਨ ਤੇ ਨਹੀਂ ਆਊਗਾ।
ਹੂੰ ਹੂੰ। ਠੀਕ ਹੈ।
ਬਾਕੀ ਭਰਾ ਮੇਰੇ ਸੂਈਆਂ ਦੇ ਤਸੱਲੀ ਕਰਕੇ ਖਾਣ, ਗੱਭਣਾ ਚੈੱਕ ਥਣ ਪਾਸ ਕਰਕੇ ਖਾਣ, ਭਾਰ ਪਿੱਛੇ ਦੀ ਸਾਡੀ ਗਰੰਟੀ ਆਊ, ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ।
ਤੇ ਉਹ ਮਿਹਰਬਾਨੀ, ਧੰਨਵਾਦ ਹੋਊਗਾ ਸਾਰਿਆਂ ਦਾ।
ਚਲੋ ਫਿਰ ਪਹਿਲਾਂ ਗਾਵਾਂ ਹੀ ਵਿਖਾ ਦਈਏ। ਸਭ ਤੋਂ ਪਹਿਲਾਂ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਗਾਂ ਵਾ,
ਇਹ ਦੂਜੇ ਸੂਏ ਗਾਂ ਜੀ,
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਉਹ ਬੱਚਾ ਜੀ ਵੀਹ ਗੱਲ ਹੈ, ਕੋਈ ਪੰਦਰਾਂ ਗੱਲ ਹੈ, ਮਹੀਨਾ ਗੱਲ ਹੈ, ਉਹ ਆਪਣੀ ਸਮਝ ਲਾ ਲਿਆ ਉਹ ਬੱਚਾ।
ਕੀ ਮਗਰ ਇਹਦੇ? ਚਲੋ ਬੱਚਾ ਨੇ ਵਿਖਾ ਦਿੰਨੇ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਦੁੱਧ ਜੀ ਇਹ ਅਠਾਰਾਂ ਕਿਲੋ ਦੇ ਚੱਲਣ ਡਈ ਆ ਨੈਟ, ਆਪਾਂ ਸੋਲਾਂ ਕਿਲੋ ਦਾ ਭਾਵੇਂ ਕੋਈ ਕੰਡਾ ਲੈ ਜਾਵੇ ਆਪਣਾ, ਤਸੱਲੀ ਉਹਨਾਂ ਨੇ ਕਰਨੀ ਆ।
ਨੈਟ। ਅੱਛਾ।
ਬਾਕੀ ਵੱਛੀ ਦੀ ਦੱਸਣਾ ਆਪੇ ਹੀ ਮੈਂ ਦੁੱਧ ਦਿੰਦੀ ਆ ਕਿ ਨਹੀਂ।
ਠੀਕ ਹੈ।
ਛੇ ਵਜੇ ਦੀ ਚਵਾਈ ਆ, ਟਾਈਮ ਨੋਟ ਕਰਾ ਦਿਓ ਕਿੰਨਾ
ਟਾਈਮ ਹੁਣ ਵੀ ਪੰਜ ਤੋਂ ਉੱਪਰ ਹੀ ਹੋ ਗਿਆ ਹੋਣਾ ਵਾ।
ਆ ਦਿਖਾ ਦਿਓ, ਰੁਕ ਜਾ ਮੈਂ ਦੱਸ ਦਿੰਦਾ।
ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਹਾਂ, ਉਤਨਾ ਚੰਗਾ ਹੈ।
ਆ ਲਓ ਜੀ, ਚਾਰ ਵੱਜ ਕੇ ਤਰਵੰਜਾ ਮਿੰਟ ਹੋਏ ਆ,
ਹਾਂ, ਚਾਰ ਪੰਜ ਵੱਜ ਗਏ ਇੱਕ।
ਪੰਜ ਹੀ ਮੰਨ ਲਓ। ਛੇ ਵਜੇ ਦੀ ਚਵਾਈ ਆ, ਆਪਣੇ ਸਾਡੇ ਟਾਈਮ ਤੇ ਨਾ ਰਹਿਣ, ਆਪਣੇ ਟਾਈਮ ਤੇ ਚਵਾਈ ਕਰ ਲੈਣ।
ਹਾਂ, ਪੰਜ। ਹਾਂਜੀ। ਤੋਰੋ ਫਿਰ ਇਹਨੂੰ ਇੱਕ।
ਤੋਰ ਖੋਲ ਪੁੱਤ, ਆਰਾਮ ਨਾਲ ਖੋਲੀ ਹੁਣ। ਵੱਛੀ ਵਧੂਗੀ ਦੁੱਧ ਆ ਕੇ।
ਅੱਛਾ।
ਅੱਜ ਸਾਡੇ ਕੋਲ ਆਈ ਥੋੜੇ ਦਿਨ ਹੋਏ ਆ। ਲੈ ਤੋਰ ਲੰਮਾ ਤੋਰ ਲੰਮਾ, ਹੌਲੀ ਹੌਲੀ।
ਲੈ ਜਾ। ਬਾਕੀ ਥੱਲਿਓਂ ਚੰਗੀ ਬਣੀ ਆ।
ਬਹੁਤ ਖਬਰਦਾਰ ਦੀ ਵੱਛੀ ਦੇ ਘੰਟਾ ਚ ਦੋ ਰਹਿੰਦਾ ਚੋਣ ਚ ਹੋਰ ਅਜੇ, ਪਰ ਫੇਰ ਵੀ ਬਾਬੇ ਦੀ ਕਿਰਪਾ ਹੁਣ ਵੀ ਆਪਾਂ ਚੋਦੀ ਤਾਂ ਅੱਠ ਸੱਤ ਅੱਠ ਨੌ ਕਿਲੋ ਤੱਕ ਲੱਗ ਕੇ ਕੱਢੂਗੀ।
ਠੀਕ ਆ।
ਤੇ ਬਾਕੀ ਠੰਡੀ ਆ ਭਾਜੀ, ਉਹ ਬੱਚਾ ਨਹੀਂ ਉਹ ਛੱਡਦੇ ਸੀ ਅੱਗੇ ਬੰਦੀ ਦਾ ਕੋਈ ਬੱਚਾ ਥੱਲੇ ਦੰਦ ਮਾਰੇ ਬੱਚੇ ਨੇ ਥਣ ਤੇ, ਆਪਾਂ ਵੀ ਨਹੀਂ ਕਦੇ ਛੱਡਿਆ।
ਠੀਕ ਆ।
ਤਾਂ ਇਦਾਂ ਹੀ ਬਹਿ ਜਾਓ ਥੱਲੇ ਜਿੱਦਾਂ ਮਰਜ਼ੀ, ਅਸੀਂ ਗਾੜੀ ਕੁਝ ਪਾਉਣਾ ਪਾਓ, ਨਹੀਂ ਪਾਉਣਾ ਤੁਹਾਡੀ ਮਰਜ਼ੀ ਦਾ, ਖੜੀ ਰਹੂਗੀ ਬੱਚੀ।
ਤੇ ਥਣ ਥੁਣ ਪੂਰੇ ਓਕੇ?
ਨੰਬਰ ਵਨ ਬੱਚਾ, ਨੰਬਰ ਵਨ ਆ। ਕੁੱਤਾ ਭੂਛ ਛਟਾ ਕੋਈ ਹੋਵੇ ਸਾਡੀ ਜ਼ਿੰਮੇਵਾਰੀ।
ਤੇ ਮੁੱਲ?
ਮੁੱਲ ਇਹੋ ਜਿਹੀਆਂ ਬੱਚਿਆਂ ਦੀ ਆਪ ਤੁਸੀਂ ਰੋਜ਼ ਹੀ ਵੀਡੀਓ ਪਾਉਂਦੇ, ਤੇ ਜਿਹੜੇ ਫੀਲਡ 'ਚ ਤੁਸੀਂ ਘੁੰਮਦੇ ਆ, ਪਝੱਤਰ ਹਜ਼ਾਰ ਤੇ ਤਾਂ ਕੋਈ ਕਰਦਾ ਘੱਟ ਨਹੀਂ।
ਹਾਂਜੀ। ਚਲੋ ਹਰ ਕਿਸੇ ਨੇ ਆਪੋ ਆਪਣੀ ਚੀਜ਼ ਦਾ ਮੁੱਲ ਕਰਨਾ।
ਤੇ ਆਪਾਂ ਆਪਾਂ ਕਿਸੇ ਨੂੰ ਨਹੀਂ ਕਹਿਣਾ, ਆਪਾਂ ਆਪਣੀ ਚੀਜ਼ ਦੇ ਪੈਸੇ ਲੈਣੇ ਆ, ਠੀਕ ਹੈ ਜੀ।
ਹਾਂਜੀ। ਹਾਂਜੀ।
ਮੁੱਲ ਇਹਦਾ ਹੈਗਾ ਪਚਵੰਜਾ ਕਰਦੀ ਫਿਰ ਇੰਨੇ ਅਠਾਰਾਂ ਸਤਾਰਾਂ ਕਿਲੋ ਦੁੱਧ ਦੀ, ਫਿਰ ਦੁੱਧ ਦੀ ਪੰਦਰਾਂ ਕਿਲੋ ਦੀ ਸੋਲਾਂ ਦੀ ਗਾਰੰਟੀ ਦੇਤੀ ਆ।
ਨਹੀਂ ਫਿਰ ਨਵੇਂ ਸਾਲ ਦੀ ਪਹਿਲੀ ਵੀਡੀਓ ਅੱਜ ਅੱਜ ਕਰੀਏ ਫਿਰ।
ਵੀਡੀਓ ਵਾ ਪੰਜਾਹ ਹਜ਼ਾਰ ਰੁਪਏ ਦੇ ਦਿੰਦੇ, ਬਾਕੀ ਤੁਸੀਂ ਤਾਂ ਦੱਸ ਦਿਓ ਜੇ ਜ਼ਿਆਦਾ ਲੱਗਦਾ।
ਥੋੜੀ ਜਿਹੀ ਛੋਟ ਅਸੀਂ ਵੀ ਕਰਾ ਦਈਏ ਫਿਰ।
ਫਿਰ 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 ਸੌ ਰੁਪਏ ਵਾਲੇ ਕੰਮ ਰੱਖਿਓ, ਉਹ ਵੀਰ ਫੋਨ ਕਰੇ ਜਿਹਨੂੰ ਵਾਰਾ ਖਾਂਦੀ ਹਨਾ।
ਅੱਛਾ ਠੀਕ ਆ, ਪੂਰੇ ਪੰਤਾਲੀ ਦੀ, ਪੰਜ ਹੀ ਛੱਡੀਏ।
ਹਾਂਜੀ ਬਾਬਾ ਪੰਤਾਲੀ ਦੀ ਸੱਚ ਪੁੱਛੇ ਬਾਬਾ ਘਰੇ ਚ ਕਿਤੇ ਹੱਥ ਆ, ਪੰਤਾਲੀ ਦੀ ਆਪਣੇ ਆਪ ਨੂੰ ਖਰੀਦਿਆ, ਚੁਤਾਲੀ ਦੀ ਆਪਾਂ ਹਜ਼ਾਰ ਕਰਾਇਆ, ਇੱਕ ਪੈਸੇ ਦਾ ਵੀ ਝੂਠ ਹੋਵੇ ਤੇ ਜੇ ਤੁਸੀਂ ਕਹਿ ਤਾ ਤਾਂ ਪੰਤਾਲੀ ਦੀ ਦੇ ਦੇਣੀ।
ਅੱਛਾ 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 ਅੱਛਾ, ਪੂਰੇ ਪੰਤਾਲੀ ਦੀ।
ਪੂਰੀ ਛੋਟ ਸੌ ਰੁਪਈਆ ਕਰਦੀ ਹੈ, ਦੋ ਸੌ ਕਰਦੀ, ਉਹ ਆਪਣੀ ਮਰਜ਼ੀ ਹੋਊ।
ਅੱਛਾ
ਉਹੀ ਵੀਰ ਮੇਰਾ ਭਰਾ ਹੱਥ ਜੋੜ ਕੇ ਬੇਨਤੀ ਕਰੇ ਫੋਨ ਜਿਹਨੂੰ ਵਾਰਾ ਖਾਂਦੀ ਹੋਵੇ, ਠੀਕ ਨਹੀਂ।
ਠੀਕ ਆ।
ਦੁੱਧ ਅਠਾਰਾਂ ਕਿਲੋ ਅਸੀਂ ਸੋਲਾਂ ਦੀ ਮਿੰਤੀ ਕਰਾ ਦਾਂਗੇ।
ਅੱਛਾ, ਤੇ ਆਹ ਗਾਂ ਕੋ ਕਿੰਨਾ ਦੁੱਧ ਆ?
ਚਲੋ ਇਹ ਪਹਿਲਣੇ ਜੀ ਦੁੱਧ ਹੈਗਾ ਗਿਆਰਾਂ ਕਿਲੋ, ਆਪਾਂ ਦਸ ਕਿਲੋ ਲੀਟਰ ਨਾ ਬਣਾਗਾ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਉਹ ਮਹੀਨਾ ਡੇਢ ਲਾ ਲਓ, ਸਵਾ ਲਾ ਲਓ, ਉਹ ਕਵੱਛੀ ਹੈ।
ਬੱਚੇ ਦਿਖਾ ਹੀ ਦਈਏ ਇੱਕ ਵਾਰੀ।
ਹਾਂਜੀ ਉਹ ਬੱਚੇ ਦਿਖਾ ਦਿਓ,
ਆਹ ਵੱਛੀ ਜੇ ਉਹ ਗਾਂ ਜਿਹੜੀ ਹੁਣ ਦਿਖਾਉਣ ਲੱਗੇ ਆ, ਤੇ ਆਹ ਵੱਛਾ ਜਿਹੜਾ ਪਹਿਲੇ ਨੰਬਰ ਵਾਲੀ ਗਾਂ ਦਾ ਜੇ।
ਇਹਨੇ ਮੁੱਲ ਕਰਦੇ ਉੱਡਦੀਆਂ ਨੇ ਆਪਾਂ।
ਦਸ ਕਿੱਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਇਹਦੇ ਕੋਲ ਹੈਗਾ ਹੈ। ਬਾਕੀ ਥਣ ਹਵਾਨਾ ਇਹਦਾ ਵੀ ਚੰਗਾ।
ਮੱਝਾਂ ਵਾਲੀ ਚਵਾਈ ਹੈ, ਥੋੜੀ ਜਿਹੀ ਟੈਟ ਆ ਵੀ ਜੀ। ਚਲੋ ਕਰੋ ਗੌੜੀ।
ਲੈ ਜਾ ਲੈ ਜਾ, ਕੋਈ ਨਹੀਂ ਲੈ ਜਾ। ਥਣ ਬੜਾ ਕਮਾਲ ਦਾ ਇਹਦੇ ਕੋਲ।
ਹਾਂ ਬਹੁਤ ਮੱਝਾਂ ਵਾਲੀ ਚਵਾਈ ਮਾੜੀ ਜਿਹੀ ਟੈਟ ਆ, ਮੱਝਾਂ ਨੂੰ ਜਿੱਦਾਂ ਗਾਵਾਂ ਨੂੰ ਪੋਲੀ ਨੀ ਗੀ।
ਅੱਛਾ ਅੱਛਾ ਠੀਕ ਹੈ।
ਆਪਾਂ ਪਹਿਲਾਂ ਦੱਸਣਾ ਕਿਸੇ ਦੂਰ ਭਰਾ ਆਉਣਾ ਹੁੰਦਾ ਤੇ ਉਂਗਲੋਂ ਕੇ ਬੱਚਾ ਕਹਿੰਦਾ ਬੱਚਾ ਲਾ ਕੇ ਧਾਰਾਂ ਚੱਕ ਕਰਾਂਗਾ, ਉਂਗਲੋਂ ਕੇ ਧਾਰ ਆਊਗੀ ਮੋਟੀ।
ਅੱਛਾ, ਤੇ ਮੁ ਮੁੱਲ ਇਹਦਾ?
ਹਾਂਜੀ ਸਾਰੇ ਚੌਂ ਸਾਲ ਮੁੱਲ ਦਾ ਜੀ ਉੜਦੀਆਂ ਵਾਲੇ ਕਰਨੇ ਮੁੱਲ ਅੱਜ ਆਪਾਂ ਛੂਟ ਸੌ ਸੌ ਵਾਲੇ ਕਰਨੇ ਆ।
ਅੱਛਾ
ਸੌਦੇ 'ਚ ਨਾ ਕੋਈ ਪਵੇ ਤੇ ਨਾ ਮੇਰਾ ਟਾਈਮ ਖਰਾਬ ਕਰੇ ਨਾ ਆਪਣਾ ਕਰੇ, ਉਹਨੇ ਤੇ ਦੇਣੇ ਜਿਹਨੇ ਪਾਤੇ, ਉਹ ਆਪਣੀ ਛੋੜ ਆ ਕਿਹਦੀ ਪਿਆਰ ਨਾਲ ਸੌ ਕਰਾ ਲੇ ਕੋਈ ਦੋ ਸੌ ਕਰਾ ਲੇ।
ਅੱਛਾ ਠੀਕ ਹੈ ਠੀਕ ਹੈ।
ਮੁੱਲ ਦਾ ਚਾਲੀ ਹਜ਼ਾਰ ਆ ਫਿਕਸ।
ਚਾਲੀ ਹਜ਼ਾਰ ਫਿਕਸ।
ਫਿਕਸ ਜੋ ਕਰਾਉਣਾ ਕਰਾ ਲਓ, ਇੱਦਾਂ ਵੀ ਇੱਕ ਲੋਹੇ ਦੇ ਲੋਹੇ ਦੇ ਵਪਾਰੀ ਤੇ ਬਣਿਆ ਨਹੀਂ ਜਾਣਾ, ਕਿਉਂ ਜੀ?
ਠੀਕ ਆ, ਦੋ ਹਜ਼ਾਰ ਛੱਡ ਦਈਏ ਫਿਰ।
ਹਾਂਜੀ ਓਕੇ, ਇੱਕ ਹਜ਼ਾਰ ਮੇਰੇ ਵੱਲੋਂ ਕਰ ਦਿਓ ਸੈਂਤੀ ਦੀ ਛੇ ਸੌ ਹਾਂਜੀ
ਅੱਛਾ, ਸੈਂਤੀ ਹਜ਼ਾਰ ਦੀ। ਠੀਕ ਆ, ਤੇ ਹੁਣ ਮੱਝਾਂ ਵਿਖਾਈਏ।
ਹਾਂ ਮੈਂ ਕਿਹਾ ਝੋਟੀ ਦੂਜੇ ਦੂਏ ਜੀ ਤਿਆਰੀ ਦੀ ਭਾਈ, ਰਾਤ ਸੂਬੇ ਹੁਣ ਸੂਬੇ ਦੋ ਘੰਟਿਆਂ ਨੂੰ ਸੂਬੇ ਫਿਰ ਇਹ ਮਾਰ।
ਝੋਟੀ ਤਿਆਰੀ 'ਚ ਆ ਬਸ ਪੂਰੀ। ਬਸ ਹੁਣ ਜਦੋਂ ਬਹਿ ਗਈ ਵੈਸੇ ਸੂ ਹੀ ਪੈਣਾ ਵਾ ਇਹਨੇ।
ਹਾਂ ਮੈਂ ਤਿਆਰੀ ਖੋਲ ਪਤਾ ਇਹ ਵੀਡੀਓ ਤੁਹਾਡੀ ਜਦੋਂ ਪੈਣੀ ਆ ਤਾਂ ਕਮਰਾ ਸਵੇਰੇ ਸੂਈ ਸੂਈ ਘੜੇ ਬੜਾ ਬਣਦਾ ਕਿ ਜਾਵੇ ਨਹੀਂ ਬਈ ਸਾਨੂੰ ਤਾਂ ਅਗਲੇ ਬੋਲਾ ਝੂਠ ਬੋਲ ਦਿੰਦੇ, ਅਸੀਂ ਤਾਂ ਆਪਾਂ ਤਾਂ ਨਹੀਂ ਬੋਲਣਾ।
ਖੋਲੋ ਤੋਰੋ ਫਿਰ ਇਹਨੂੰ ਵੀ, ਉਹਨੇ ਚਿਰ ਨੂੰ ਸੂ ਪੈਣੀ ਹੈ। ਠੀਕ ਆ, ਇਹ ਕਿੰਨਾ ਦੁੱਧ ਕੱਢੀ ਜਾਊਗੀ? ਅੱਛਾ
ਅਗਲੇ ਕਹਿੰਦੇ ਵੀ ਪਹਿਲੇ ਸੂਏ ਦਾ ਚੋਇਆ ਤੇਰਾਂ ਚੌਦਾਂ ਕਿਲੋ, ਚੌਦਾਂ ਪੰਦਰਾਂ ਕਿਲੋ ਆਪਾਂ ਨਹੀਂ, ਆਪਾਂ ਕਹਿੰਦੇ ਵੀ ਤੇਰਾਂ ਕਿਲੋ ਬਾਰਾਂ ਤੇਰਾਂ ਕਿਲੋ ਦੇਈ ਜਾਵੇ ਬਹੁਤ ਆ।
ਅੱਛਾ ਠੀਕ ਆ
ਕਿੰਨੇ ਕੁ ਆਪਾਂ ਪੈਸੇ ਲੈਣੇ, ਕਿਉਂ ਜੀ?
ਠੀਕ ਹੈ। ਬਾਕੀ ਚਲੋ ਚੰਗੇ ਦੁੱਧ ਵਾਲੀ ਚੰਗਾ ਦੁੱਧ ਭਰੀ ਜਾਊਗੀ।
ਆਪਾਂ ਬਾਕੀ ਦੁੱਧ ਕੱਢ ਸਕਦੀ, ਦੁੱਧ ਭਾਜੀ ਸੇਵਾ ਤੇ ਆ। ਹਾਂ ਆਪਾਂ ਹੁਣ ਪੱਠੇ ਆ ਜਾਓ ਉਧਰ ਨਾ
ਹਾਂਜੀ ਹਾਂਜੀ, ਆਹ ਦੇਖ ਸਕਦੇ ਭਾਰੀ ਝੋਟੀ ਆ। ਲੈ ਜਾਓ ਉਧਰ ਘੁਮਾ ਦੋ।
ਉਧਰ ਮੁੜ ਕੋ ਤੱਕ ਨਹੀਂ। ਦੁੱਧ ਭਾਜੀ ਆਪਣੇ ਸੇਵਾ ਦਾ ਹੁੰਦਾ, ਐਵੇਂ ਵਪਾਰੀ ਦਾ ਤਾਂ ਆਈਡੀਆ ਹੀ ਆ, ਆਈਡੀਆ ਉਹ ਲਾ ਲੈਣ ਭਰਾ ਜੀ ਨੇ ਲੈਣੀ ਹੈ, ਕਿਉਂ ਜੀ?
ਹਾਂਜੀ, ਅੰਦਾਜ਼ਾ ਹੀ ਆ, ਕੋਈ ਵੇਖ ਲੈ ਵੀ ਕਿੰਨਾ ਕੁ ਦੁੱਧ ਚਵਾ ਸਕਦਾ ਆ।
ਹਾਂਜੀ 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 ਹਾਂਜੀ
ਬਾਕੀ ਥੱਲਿਓਂ ਚੰਗੀ ਭਰ ਗਈ ਆ।
ਸਿੰਗਲ ਹੱਡੀ ਦੀ ਹੈ ਦੇਖੋ।
ਅਜੇ ਹੋ ਸਕਦਾ ਸੁਣਦਿਆਂ ਸੁਣਦਿਆਂ ਹੋਰ ਹਵਾਨਾ ਐਡ ਕਰ ਜੇ।
ਹਾਂ ਅਜੇ ਕੋਈ ਪਤਾ ਦੋ ਘੰਟੇ ਲੈ ਜੇ ਤੇ ਰਾਤ ਨੂੰ ਧੁੱਪੇ।
ਉਤਰ ਇਹ ਆ ਵੀ ਸਰੀਰੋਂ ਵੀ ਭਾਰੀ ਆ ਤੇ ਥੱਲਿਓਂ ਚੰਗੀ ਬਣੀ, ਗਾੜ ਵੀ ਚੰਗੀ ਬਣੀ, ਉਮੀਦ ਇਹਦੀ ਗਾੜ ਵੀ ਚੰਗੀ ਨਿਕਲੂਗੀ।
ਬਹੁਤ ਚੱਪਣ ਚੱਪਣ ਬਹੁਤ ਬੋਲੀ ਆਈ ਹੈ ਜੀ।
ਅੱਛਾ ਜੀ।
ਹਾਂਜੀ, ਹੁਣ ਤੇ ਸੂਪੇ ਹੁਣ ਰਾਤ ਨੂੰ ਅਸੀਂ ਤੇ ਥਣ ਵਗਦੇ ਹਾਂ ਜੀ, ਦੇ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਕਿਉਂ ਜੀ? ਬਾਕੀ ਆ ਭਰਾ ਮੇਰਾ ਕੋਈ ਆਪਣਾ ਆਈਡੀਆ ਲਾ ਲਓ ਕਿ ਇਹਨੇ ਪੰਦਰਾਂ ਕਿਲੋ ਕਰਨਾ, ਇਹਨੇ ਬਾਰਾਂ ਕਿਲੋ ਕਰਨਾ। ਤੇ ਇਹਨੇ
ਆਹ ਦੇਖ ਸਕਦੇ ਬਿਲਕੁਲ ਪਿੱਛੇ ਹਵਾਨਾ ਸ਼ੁਰੂ ਹੋ ਗਏ ਤੇ ਗਾਂਹ ਤੱਕ ਹਵਾਨਾ ਜਿਹੜਾ ਚੰਗਾ ਜਾਣ ਡਿਆ ਵਾ।
ਇਹ ਇਹਦੀ ਭਾਜੀ ਭੈਣ ਹੀ ਮੈਂ ਦਿੱਤੀ ਆ ਘੁੱਗੀ, ਪਹਿਲੇ ਸੂਏ ਦਿੱਤੀ, ਦੂਜੇ ਸੂਏ ਸੂਈ ਆ।
ਹਾਂਜੀ।
ਮੇਰੇ ਨਾਲ ਚੱਲ ਜਾਓ ਹੁਣ ਮੇਰੇ ਸਾਹਮਣੇ, ਭਾਵੇਂ ਵੀਡੀਓ ਕਈਦਾ ਲੈ ਜਾਓ ਕੈਮਰਾ, ਵੀਹ ਕਿਲੋ ਤੇ ਚੱਲਣ ਡਈ ਆ ਦੂਜੇ ਸੂਏ।
ਅੱਛਾ। ਅੱਛਾ।
ਹਾਂਜੀ, ਇਹਦੀ ਭੈਣ ਹੀ।
ਅੱਛਾ।
ਹਾਂਜੀ,
ਬਾਕੀ ਇਹ ਵੀ ਚੰਗੇ ਦੁੱਧ ਵਾਲੀ ਆ।
ਕਿਉਂ ਹੁਣ ਰੱਬ ਜਾਣੇ ਇਹ ਕਿੰਨੀ ਬਾਰਾਂ ਕਰਦੀ, ਤੇਰਾਂ ਕਰਦੀ, ਚੌਦਾਂ ਕਰਦੀ, ਮੈਂ ਨਹੀਂ ਗਾਰੰਟੀ ਦੇਣੀ ਕਪਾਈ ਇਹਦੀ ਵੀ ਗੱਭਣ ਪਾਉ ਦੀ।
ਠੀਕ ਆ ਜੀ।
ਤੇ ਮੈਨੂੰ ਮੁੱਲ ਇਹਦਾ ਕਰਦੀ ਡੇਢ ਲੱਖ।
ਤੇ ਇਹਦਾ ਮੁੱਲ ਫਿਰ ਡੇਢ ਲੱਖ।
ਆਹੋ, ਤਾਂ ਡੇਢ ਲੱਖ ਹੀ ਹੋਣਾ, ਇਹਦਾ ਵਾਲ ਇੰਨਾ ਤੱਕਾ ਹੋ ਗਿਆ ਗਿਆ।
ਚਲੋ ਤਿੱਖਾ ਤੇ ਹੋ ਗਿਆ ਵਾ।
ਪਰ ਆਪਣੇ ਆਪਣੀ ਦੁਕਾਨ ਤੇ ਜਿੰਨਾ ਚਿਰ ਕੋਸ਼ਿਸ਼ ਰਹੂਗੀ, ਆਪਣੀ ਕੋਸ਼ਿਸ਼ ਰਹੂਗੀ ਕਿ ਭਰਾਵਾਂ ਨੂੰ ਪੈ ਮਾਲ ਜਾਇਜ਼ ਦਿੱਤਾ ਜਾਵੇ।
ਨਹੀਂ, ਬਾਹਰ ਤੇ ਤਿੱਖਾ ਹੋ ਗਿਆ ਤੇ
ਬਾਕੀ ਵੀ ਸਾਡੇ ਕੋਲ ਵੀ ਅਣਜਾਣੇ ਨਾ ਹੋ ਜਾਏ ਤਾਂ ਕਹਿ ਨਹੀਂ ਸਕਦੇ ਹਨਾ।
ਭੁੱਲਰ ਪਿੰਡ 'ਚ ਵੀ ਤਿੱਖਾ ਹੋ ਗਿਆ।
ਨਹੀਂ, ਆਪਾਂ ਨਹੀਂ ਕਰਨਾ, ਆਪਾਂ ਜੇ ਤਿੱਖਾ ਕੰਮ ਛੱਡ ਦੇਣਾ।
ਅੱਛਾ।
ਠੀਕ ਹੈ, ਸਿੱਧੀ ਗੱਲ ਹੈ ਕਿ ਆਪਾਂ ਕਰਦੇ ਸ਼ੌਂਕ ਨਾਲ, ਤੇ ਸ਼ੌਂਕ ਫੇਰ ਕਾਹਦਾ ਜੇ ਕਿਸੇ ਦਾ ਗਲ ਘੁੱਟ ਕੇ ਪੂਰਾ ਕੀਤਾ।
ਅੱਛਾ, ਠੀਕ ਆ। ਹਾਂਜੀ ਹਾਂਜੀ। ਇਹ ਆ ਵੀ ਤੁਹਾਡਾ ਕੰਮ ਇਹ ਆ ਵੀ ਉਸ ਤਰ੍ਹਾਂ ਕੀ ਵਿਹਲੇ ਬਹਿਣਾ, ਚਲੋ ਇਸ ਤਰ੍ਹਾਂ ਨਾਲੇ।
ਹਾਂ, ਵਿਹਲੇ ਕਦੋਂ ਬਹਿਣਾ, ਸਿਆਲ ਗਾਣੇ ਦੀ ਯਾਰਾਂ ਦੋਸਤਾਂ ਨੂੰ ਮਿਲੀਦਾ ਖੇਡਦੇ। ਪੁੱਛ ਲਾ ਮੁੰਡੇ ਨੂੰ, ਦਸ ਬੰਦੇ ਆ ਗਏ ਵਪਾਰੀ, ਚਾਹ ਪਾਣੀ ਛਕਿਆ, ਨਾਲੇ ਗੱਲਾਂ ਬਾਤਾਂ ਕੀਤੀਆਂ।
ਅੱਛਾ।
ਸਾਡਾ ਟਾਈਮ ਸਾਡੇ ਕੋਲ ਤਾਂ ਕਹਿੰਦੇ ਹੋਣਾ ਇੱਥੇ ਇਕੱਲਿਆਂ ਕੋਲ।
ਹਾਂਜੀ ਹਾਂਜੀ।
ਇਹ ਇਹਨਾਂ ਕਰਮਾਂ ਵਾਲੀਆਂ ਨੇ ਰੌਣਕਾਂ ਲਾਈਆਂ।
ਤੇ ਮੁੱਲ ਫਿਰ ਇਹਦਾ ਜਾਇਜ਼, ਇੱਕੋ ਇੱਕੋ ਹੀ।
ਮੁੱਲ ਜੀ ਜਾਇਜ਼ ਕਰ ਦਈਏ, ਇੱਕੋ ਕਰਦੀ ਗੱਲ, ਪੂਰੇ ਲੱਖ ਦੀ।
ਅੱਛਾ, ਪੂਰੇ।
ਹਾਂਜੀ, ਉਹ 'ਚ ਤੁਸੀਂ ਛੋਟ ਚੱਪਾ ਕਰਾਉਣਾ ਤਾਂ ਕਰਾ ਲਓ, ਵੈਸੇ ਬਣਦਾ ਨਹੀਂ, ਜੇ ਬਣਦਾ ਦੱਸ ਦਿਓ।
ਅੱਛਾ, ਨਹੀਂ ਚਲੋ ਨਹੀਂ ਵੈਸੇ।
ਜੇ ਹੁੰਦੀ ਮੇਰੇ ਮੈਂ ਤਾਂ ਮਾੜਾ ਮੋਟਾ ਵਪਾਰੀ ਕੋਈ ਚੰਗੀ ਅੱਡੇ ਦਿੰਦੀ ਤਾਂ ਇੱਕ ਤੀਹ ਤੋਂ ਘੱਟ ਮੁੱਲ ਨਹੀਂ ਹੋਣਾ ਹੈਗਾ। ਸਹੀ ਨਹੀਂ?
ਠੀਕ ਆ।
ਆਪਾਂ ਕਿਹਾ ਵੀ ਆਪਾਂ ਤਾਂ ਲੈਣਾ ਲੋਨ, ਮਾੜੇ ਦਾਜ ਚ ਪੈ ਗਿਆ ਤੇ ਚੱਲ ਸ਼ੌਂਕ ਆ ਪੂਰੇ ਲੱਖ ਚ ਤੁਸੀਂ ਜੋ ਕਰਾਉਣਾ।
ਠੀਕ ਆ। ਬਾਕੀ ਤੇ ਚਲੋ ਗੱਲ ਤੁਹਾਡੀ ਸਾਰੀ ਠੀਕ ਆ, ਤੇ ਮਾੜੇ ਮੋਟੇ ਵਪਾਰੀ ਵਾਲੀ ਜੇ ਗੱਲ ਆਪਾਂ
ਹਾਂਜੀ, ਚਲੋ ਕੋਈ ਨਹੀਂ, ਹਮ ਨਹੀਂ ਚੰਗੇ, ਸਾਡੇ ਤੋਂ ਬਾਹਲੇ ਚੰਗੇ ਬੰਦੇ ਵੀ ਆਪਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਹਨਾ।
ਠੀਕ। ਠੀਕ ਆ। ਠੀਕ ਆ। ਉਹ ਕਹਿਣ ਦਾ ਭਾਵ ਇਹ ਆ ਵੀ ਤੁਸੀਂ ਕਿਹੜਾ ਕੋਈ ਮਾੜੇ ਵਪਾਰੀ ਜੇ।
ਹਾਂ, ਨਹੀਂ ਚਲੋ ਕੋਈ ਨਹੀਂ, ਬਾਕੀ ਆਪਾਂ ਚੰਗੀ ਚੀਜ਼ ਦੇਵਾਂਗੇ, ਚੀਜ਼ 'ਚ ਨਹੀਂ ਰਿਫਲਟ ਹੋਊਗਾ। ਮੇਰੀ ਥਣਾਂ ਦੀ ਗਾਰੰਟੀ ਹੋਊ, ਪਿੱਛੇ ਦੀ ਗਾਰੰਟੀ ਹੋਊ।
ਹਾਂਜੀ।
ਥਾਣੀ ਵਗਦੇ ਹੋਣੇ ਐਵੇਂ ਉਹ ਕਹਿ ਦੇਵਾਂ ਪੰਦਰਾਂ ਕਿੱਲੋ ਬੋਲਾ ਕੱਢ ਦੇਣਾ, ਬੋਲਾ ਜਿੰਨਾ ਕੁ ਹੋਊ ਤਾਂ ਮਹਾਰਾਜ ਜਾਣਦਾ।
ਇੱਕੋ ਗੱਲ ਕਰ ਦਈਏ ਫਿਰ, ਦੋ ਹਜ਼ਾਰ ਛੱਡ ਦਈਏ ਲੱਖ ਚ, ਅਠਾਨਵੇਂ ਹਜ਼ਾਰ ਦੀ।
ਕਰ ਦਿਓ। ਠੀਕ ਹੈ ਜੀ, ਧੰਨਵਾਦ ਤੁਹਾਡਾ। ਉਹਦੇ ਵਿੱਚੋਂ ਛੋਟ ਛੱਪਾ ਹੀ ਹੋ ਮੇਰਾ ਵੀਰ ਜਿੰਨੇ ਆਉਣਾ, ਛੋਟ ਛੱਪਾ ਹੋ ਜਾਊਗਾ।
ਅੱਛਾ।
ਉਹ ਮਾਨਤਾਨ ਤੇ ਬੰਦ ਹੁੰਦਾ ਹੀ ਆ, ਲੋਹੇ ਦੇ ਵਪਾਰੀ ਵੀ ਨਹੀਂ ਹੋ ਹੁੰਦਾ। ਕਿਉਂ ਜੀ?
ਠੀਕ ਹੈ ਜੀ।
ਹਾਂਜੀ, ਦੇਖ ਲਓ ਫਿਰ ਚੈੱਕ ਕਰ ਲਓ। ਇਹ ਚੰਗੀ ਮਾੜਾ ਮੋਟਾ ਚਲੋ ਆਏਗੇ ਦਾ ਘਰ ਚਾਹ ਪਾਣੀ ਦਾ ਹੋਣਾ ਹੀ ਕਰਨਾ ਹੀ ਪੈਂਦਾ।
ਮਾਨ ਤਾਨ ਤੇ ਚਲੋ ਮੌਕੇ ਤੇ ਹੋ ਹੀ ਜਾਂਦਾ ਆ।
ਆ ਵੀ ਝੋਟੀ ਤੀਜੇ ਸੂਏ ਜੀ, ਉਹ ਦੂਜੇ ਕਹਿੰਦੇ ਪਰ ਮੈਂ ਤੀਜੇ ਕਹੂੰਗਾ।
ਅੱਛਾ ਇੱਥੇ। ਅੱਛਾ।
ਝੋਟੀ ਚੰਗੀ ਦੁੱਧ ਵਾਲੀ ਇਹ ਵੀ,
ਤੋਰੋ। ਬਾਕੀ ਇਹਦਾ ਕੱਦ ਉਹਦੇ ਨਾਲ ਉੱਚਾ ਤੇ ਇਹ ਉਸ ਤਰ੍ਹਾਂ ਅੰਦਾਜ਼ੇ ਨਾਲ ਕਿੰਨਾ ਕੁ ਦੁੱਧ ਕੱਢੀ ਜਾਵੇ?
ਉਹਨੂੰ ਉੱਚਾ ਵਾ। ਹਾਂਜੀ ਭਾਜੀ, ਉਹਨਾਂ ਨੇ ਮੈਨੂੰ ਕਿਹਾ ਤੇਰਾਂ ਚੌਦਾਂ ਕਿਲੋ ਚੋਂਦੇ ਰਹੇ ਤੇ ਦੇਊਗੀ ਵੀ ਜਿਹੜੀ ਬਰੀਡ ਆ, ਸਾਨੂੰ ਬਰੀਡ ਦਾ ਸਾਨੂੰ ਵੀ ਤਜਰਬਾ, ਲੋਕਾਂ ਦਾ ਵੀ ਸਾਡੇ ਨਾਲੋਂ ਵੱਧ ਤਜਰਬਾ।
ਅੱਛਾ। ਹਾਂਜੀ।
ਜਿਹੜੇ ਰਜਾਈ 'ਚ ਬੈਠੇ ਭਰਾ ਮੇਰੇ, ਉਹਨਾਂ ਦਾ ਜ਼ਿਆਦਾ ਤਜਰਬਾ ਵਾ।
ਠੀਕ ਆ।
ਉਹ ਰਜਾਈ 'ਚ ਲਾ ਲੈਂਦੇ ਆ, ਇੰਨੇ ਜੋਗੀ ਆ, ਲੈਣੀ ਤੋਂ ਕੋਈ ਹੁੰਦੀ ਨਹੀਂ, ਲਾ ਕੇ ਆਈਡੀਆ ਕਰ ਦਿੰਦੇ ਆ, ਦੱਸ ਦਿੰਦੇ ਆ।
ਅੱਛਾ। ਅੱਛਾ।
ਰਜਾਈ ਵਾਲਿਆਂ ਨੂੰ ਜ਼ਿਆਦਾ ਪਤਾ, ਜਿਹੜੇ ਠੰਡ 'ਚ ਜਾਂਦੇ ਮੋਟਰਸਾਈਕਲ ਤੇ ਉਹਨਾਂ ਨੂੰ ਘੱਟ ਪਤਾ।
ਠੀਕ ਆ। ਠੀਕ ਆ ਜੀ।
ਦੇਖ ਲਓ ਜਿੰਨੇ ਦੇਖ ਲਓ, ਆਪਣਾ ਲਾ ਲੈ ਹਿਸਾਬ।
ਬਾਕੀ ਥੱਲਿਓਂ ਚੰਗੀ ਭਰਨ ਦੀ, ਇਹਨੇ ਵੀ ਟਾਈਮ ਲੈ ਜੂਗੀ ਉਤਰਾ ਸੂਣ ਚ, ਦੋ ਚਾਰ ਦਿਨ ਅਜੇ ਇਹਨੇ ਲੈ ਜਾਣੇ ਆ।
ਆ ਦੋ ਲੈ ਜੇ, ਚਾਰ ਲੈ ਜੇ, ਥਣ ਬਹੁਤ ਵਧੀਆ ਲੱਗਾ ਤੁਹਾਨੂੰ।
ਬਾਕੀ ਥਣ ਬੜਾ ਕਮਾਲ ਦਾ ਜਿਹੜਾ ਇਹਦੇ, ਚੰਗੀ ਝੋਟੀ ਭਰਨ ਦੀ ਆ ਥੱਲਿਓਂ।
ਹਾਂ, ਅਜੇ ਤੇ ਤਿੰਨ ਦੋ ਚਾਰ ਦਿਨ ਲੈ ਜੂਗੀ, ਜੇ ਹਿਸਾਬ ਨਾਲ ਪਤਾ ਹੀ ਨਹੀਂ ਹੋਣ ਦਾ ਕੋਈ। ਹਾਂ, ਦੋ ਚਾਰ ਦਿਨ ਕਿਸੇ ਦੇ ਲੈ ਜੂਗੀ।
ਹਾਂ ਦੇਖ ਸਕਦੇ, ਬਾਕੀ ਥਣ ਇਹਦੇ ਤੁਹਾਨੂੰ ਦਿਖਾ ਦਈਏ ਇੱਕ।
ਆਨਾ ਇੱਕ ਨੰਬਰ ਵਨ ਚੋਏ ਦਾ ਨੋਕ ਵਾਲਾ ਥਣ ਲੱਗਾ ਆ ਦੇਖੋ,
ਹਾਂ ਦੇਖ ਸਕਦੇ, ਬਾਕੀ ਮਿਲਕ ਵੇਨ ਵੀ ਚੰਗੀ ਆ।
ਨਾੜਾਂ ਉਹਦੇ ਵੀ ਬਹੁਤ ਆ ਤੇ ਇਹਦੇ ਵੀ। ਬਾਕੀ
ਤੇ ਇਹਦਾ ਫਿਰ ਮੁੱਲ?
ਸਾਡੇ ਨੂੰ ਸਾਰੇ ਹੀ ਸਿਆਣੇ ਆ ਹਨਾ। ਇਹਦਾ ਮੁੱਲ ਵੀ ਸੇਮ ਹੀ ਹੈ ਜੀ, ਮੈਂ ਘੜੀ ਘੜੀ ਮੁੱਲ ਬਦਲਦੇ ਪਏ ਨਾ, ਆਈਆਂ ਵੀ ਸੇਮ ਰੇਟ ਤੇ ਹੀ ਆ।
ਅੱਛਾ ਅੱਛਾ, ਇਹਦਾ ਥੋੜਾ ਫਰਕ ਪਾ ਦਈਏ।
ਹਾਂ ਚਲੋ, ਇਹ ਦੋ ਚਾਰ ਦਿਨ ਸਾਂਭਣੀ ਆ, ਉਹ ਅੱਜ ਸੂਪਣੀ ਆ, ਉਹ ਅੱਜ ਨਾ ਸੂਪੇ ਸਵੇਰੇ ਤੜਕੇ ਸੂਪ ਸੂਪ ਪੈਣਾ
ਹਾਂਜੀ, ਉਹ ਸੂ ਪੈਣੀ ਜਦੋਂ ਤੱਕ ਵੀਡੀਓ ਪੈਣੀ ਉਦੋਂ ਤੱਕ ਉਹ ਸੂਈ ਹੋਣੀ ਆ।
ਆ ਤੇ ਸੂਪਣੀ ਆ ਜੀ, ਉਹ ਸੂਈ ਮਿਲਣੀ, ਉਹ ਤਾਂ ਇਹਦਾ ਇਹ ਲੱਗ ਜਾਊ ਪੰਜ ਚਾਰ ਦਿਨ ਲੈ ਜਾਊਗੀ।
ਹਾਂਜੀ ਹਾਂਜੀ,
ਚਲ ਪੰਜ ਚਾਰ ਦਿਨ ਦੀ ਸਾਂਭ ਛੱਡ ਦਿੰਦੇ ਆਪਾਂ, ਹੋਰ ਇਹੀ ਕਰ ਸਕਦੇ।
ਕਿੰਨੇ ਕੁ ਛੱਡ ਦਈਏ?
ਮੈਂ ਕਹਿੰਦਾ ਲੱਖ ਦੀ ਕਰਦੇ, ਬਾਕੀ ਤੁਸੀਂ ਕਰ ਲਓ ਜੋ ਕਰਨਾ।
ਪੰਜ ਹੀ ਛੱਡੀਏ, ਲੱਖ ਚੋਂ ਪਚਾਨਵੇਂ ਹਜ਼ਾਰ ਦਿੱਤੇ ਜੋ ਕੁਛ ਨਹੀਂ ਹੁੰਦਾ, ਜਾਣ ਦੀਏ ਆਪਾਂ ਕਿਹਾ ਜੇ ਰੌਣਕ ਮੇਲਾ ਹੀ ਜਾਣ ਸਮਝੋ, ਕੋਈ ਗੱਲ ਨਹੀਂ ਆ।
ਉਹ ਬਾਬਾ ਇੱਕੋ ਰੇਟ ਦੀਆਂ ਆਈਆਂ ਆ ਦੋਨੋਂ। ਚਲੋ ਠੀਕ ਠੀਕ ਆ ਭਾਈ, ਚਲੋ ਕੋਈ ਗੱਲ ਨਹੀਂ, ਜਿੱਦਾਂ ਮਾਰਾ ਚੰਗਾ ਕਰਦਾ ਸੱਚੇ ਪਾਤਸ਼ਾਹ ਲੈਣਾ ਕਰੇ, ਕਿਸੇ ਨੂੰ ਸਾਨੂੰ ਦੋ ਰੁਪਏ ਦੇ ਕੇ ਜਾਵੇ ਤੇ ਕਿਸੇ ਨੂੰ ਦੇ ਕੇ ਜਾਵੇ।
ਠੀਕ ਆ।
ਹਾਂਜੀ ਹਾਂਜੀ। ਆ ਆ
ਤੇ ਆਹ ਝੋਟੀ ਵੀ ਕਾਫੀ ਖੂਬਸੂਰਤ ਹੈ ਉੱਤ।
ਇਹ ਝੋਟੀ ਤੋਕੜ ਆ, ਗੱਬਣ ਵੀ ਆ, ਅਸੀਂ ਚੈੱਕ ਨਹੀਂ ਕਰਾਈ ਤੇ ਗੱਬਣ ਵੀ ਆ, ਉਹਨਾਂ ਨੂੰ ਤਾਂ ਟੀਕੇ ਟੂਕੇ ਵੀ ਦੇਤੇ ਸੀ ਅਸੀਂ ਤੇ।
ਅੱਛਾ ਅੱਛਾ ਅੱਛਾ, ਸਟ੍ਰੋ ਦੇਤੇ ਆ।
ਹਾਂ ਗੱਬਣ ਆ, ਸਾਡੇ ਸਾਡੇ ਕੋਲੋਂ ਪਹਿਲੇ ਸੂਏ ਗਈ ਆ।
ਅੱਛਾ
ਤੇਰਾਂ ਚੌਦਾਂ ਕਿਲੋ ਅਸੀਂ ਤਸੱਲੀ ਕਰਾ ਕੇ ਇੱਥੋਂ ਦਿੱਤੀ ਉਹਨਾਂ ਨੂੰ, ਤੇ ਝੋਟੀ ਨੇ ਸਾਢੇ ਚੌਦਾਂ ਪੰਦਰਾਂ ਕਿਲੋ ਪਹਿਲੇ ਨੇ ਚ ਬਾਅਦ ਦੂਜੇ ਸੂਏ ਸੂਣਾ।
ਅੱਛਾ, ਕਿੰਨੇ ਚਿਰ ਦੀ ਚੈੱਕ ਉਹ ਚੈੱਕ ਪਾਸ ਤੇ ਨਹੀਂ ਆ ਤਰ੍ਹਾਂ?
ਉਹ ਕਹਿੰਦੇ ਵੀ ਡੇਢ ਕੁ ਮਹੀਨਾ ਹੋ ਗਿਆ ਅਸੀਂ ਚੈੱਕ ਕਰਾਈ ਨਹੀਂ।
ਅੱਛਾ, ਚੈੱਕ ਨਹੀਂ ਕਰ।
ਟੀਕੇ ਦਿਖਾਤੇ ਉਹਨਾਂ ਨੇ ਮੈਨੂੰ, ਮੈਂ ਲੈ ਕੇ ਨਹੀਂ ਆਇਆ, ਵੈਸੇ ਲੈ ਵੀ ਆਵਾਂਗੇ ਜੇ ਕਿਸੇ ਨੇ ਮੰਗਣੇ ਹੋਣ।
ਅੱਛਾ, ਲਿਆਓ ਖੋਲੋ ਫਿਰ।
ਖੋਲੋ, ਦੁੱਧ ਹੈਗਾ ਪੰਜ ਕਿਲੋ, ਤੁਸੀਂ ਸਾਢੇ ਚਾਰ ਹੀ ਗੱਲ ਕਰੋ।
ਦੁੱਧ ਕਿੰਨਾ? ਅੱਛਾ ਅੱਛਾ,
ਹਾਂ, ਕਈ ਵਾਰੀ ਪਹੂ ਆ ਕੇ ਸਾਡੇ ਕੋਲ ਕੱਲ੍ਹ ਆਈ ਆ ਹਨਾ, ਅਸੀਂ ਫਿਰ ਸਵੇਰੇ ਚੋਈ ਨਹੀਂ ਹੁੰਦਾ, ਸਵੇਰੇ ਚੋਈ ਦੀ ਦੋ ਟਾਈਮ ਆ, ਤਾਂ ਉਹ ਕਹਿੰਦਾ ਚੋਈ ਨਹੀਂ, ਕਿਹਾ ਚਲੋ ਜੇ ਬੰਦੇ ਨੂੰ ਤਾਂ ਮਾੜਾ ਬਹੁਤ ਥਣ ਥੁਣ ਦਾ ਪਤਾ ਲੱਗ ਜਾਏ ਹਨਾ।
ਹਾਂਜੀ ਹਾਂਜੀ, ਅੱਛਾ ਠੀਕ ਆ।
ਹਾਂਜੀ
ਕਹਿੰਦੇ ਵੀ ਅੱਜ ਸਵੇਰੇ ਨਹੀਂ ਚੋਈ।
ਹਾਂ, ਇੱਕ ਟਾਈਮ ਤਾਂ ਮੰਨ ਕੇ ਚਲੋ ਅਸੀਂ ਉਹਦਾ ਉੱਥੇ ਉੱਥੇ ਤੇ ਪਹਾੜੇ ਤੇ ਚੋਂਦੇ ਆ, ਜਨਾਨੀ ਚੋਂਦੀ, ਅਸੀਂ ਤੇ ਟੀਕਾ ਲਾਇਆ ਸੀ।
ਹਾਂਜੀ, ਅੱਛਾ ਜੀ,
ਕਿਉਂ ਜੀ ਟੀਕੇ ਨਾਲ ਚੋਂਦੀ ਦੋ ਕੱਲ੍ਹ ਹੀ ਆਈ ਤੇ ਕੱਲ੍ਹ ਟੀਕੇ ਨਾਲ ਚੋਈ ਅਸੀਂ, ਤੇ ਅੱਜ ਫਿਰ ਟੀਕਾ ਲਾ ਲਾਂਗੇ। ਉਹ ਅਗਰ ਬਹਿਣ ਦਾ ਟਾਈਮ ਸਾਡੇ ਕੋਲ ਹੈ ਨਹੀਂ ਨਾ।
ਉਹਦਾ ਹੈਲਦੀ ਲੱਤ ਲੁੱਤ ਨਹੀਂ ਮਾਰਦੀ।
ਠੀਕ ਆ। ਤੇ ਇਹਦਾ ਫਿਰ ਮੁੱਲ?
ਜੇ ਤੇ ਬਾਈ ਇਹਦੇ ਚੈੱਕ ਚੈੱਕ ਕਰਾਉਣ ਤੋਂ ਬਗੈਰ ਖਾਣੀ ਕਿਨੇ ਲਾਠੀ ਡਾਂਗ, ਉਹਦੀ ਕਿਸਮਤ ਨਿਕਲ ਜਾਏ ਨਾ ਨਿਕਲ ਜਾਏ, ਫੇਰ ਤਾਂ ਦੇ ਦਾਂਗੇ ਅਸੀਂ ਪੰਤਾਲੀ ਦੀ।
ਅੱਛਾ। ਹਾਂਜੀ। ਅੱਛਾ।
ਜੇ ਚੈੱਕ ਕਰਾ ਕੇ ਗਾਰੰਟੀ ਗੱਭਣ ਨਿਕਲੀ ਫੇਰ ਪੰਜਾਹ ਦੀ, ਉਹ 'ਚ ਪੰਜਾਹ ਛੋਟ ਚੱਪਾ ਹੋ ਜਾਊਗਾ।
ਅੱਛਾ, ਫਿਰ ਪੰਜਾਹ ਦੀ। ਠੀਕ ਆ।
ਤੇ ਜੇ ਚੈੱਕ ਤੋਂ ਬਗੈਰ ਖਾਣੀ ਫਿਰ ਚਾਲੀ ਪੰਤਾਲੀ ਦੀ ਛੋਟ ਚੱਪਾ ਹੋ ਜਾਊ।
ਠੀਕ ਆ।
ਹਾਂਜੀ।
ਤੇ ਠੀਕ ਆ, ਹੋਰ ਕੁਛ ਕਹਿਣਾ ਹੈ?
ਬਾ ਇਹਨੇ ਕੀ ਇਹਨਾਂ ਕਹਿੰਦੇ ਵੀ ਜਿਹੜੀਆਂ ਸਾਡੀਆਂ ਗੱਭਣਾਂ ਵਾ ਉਹਨਾਂ ਦੇ ਥਣ ਪਾਸ ਕਰਕੇ ਖਾਣ, ਪਿੱਛੇ ਭਾਰ ਦੀ ਸਾਡੀ ਗਾਰੰਟੀ ਹੋਊ।
ਹਾਂਜੀ। ਅੱਛਾ।
ਜਿਹੜੀਆਂ ਸਾਡੀਆਂ ਸੂਈਆਂ ਵਾ ਤਸੱਲੀ ਕਰਾ ਕੇ ਖਾਣ, ਵੀਡੀਓ ਕਾਲ ਤੇ ਕਰਾ ਲੈਣ। ਸਾਈ ਘੱਟੋ ਘੱਟ ਪੰਜ ਹਜ਼ਾਰ ਪਾਉਣ ਜਾਂ ਦੋ ਤਿੰਨ ਹਜ਼ਾਰ ਤੋਂ ਘੱਟ ਸਾਈ ਨਹੀਂ ਲੈਣੀ।
ਅੱਛਾ।
ਕਈ ਸਾਈਆਂ ਛੱਡ ਜਾਂਦੇ ਆ, ਫਿਰ ਸਾਡਾ ਪਹੂ ਵੀ ਖਰਾਬ ਹੋ ਜਾਂਦਾ।
ਅੱਛਾ।
ਤੈਨੂੰ ਪਤਾ ਵੀਡੀਓ ਤੇ ਦੋ ਘੰਟੇ ਪਹੂ ਵਿਕਣਾ ਹੁੰਦਾ, ਤੇ ਦੋ ਦਿਨ ਸਾਨੂੰ ਮੁੜ ਕੇ ਕਈ ਫੋਨ ਵੀ ਚੱਕਦੇ।
ਹਾਂਜੀ ਹਾਂਜੀ।
ਹੁਣ ਕੱਲ੍ਹ ਮਈਆਂ ਜਾਣੀਆਂ ਪਰਸੋਂ, ਹੁਣ ਦੁਬਾਰਾ ਵੇਚੀਆਂ। ਉਹ ਉਹ ਸਾਈ ਪਾ ਦੇ ਗਿਆ ਸਾਨੂੰ ਦੋ ਹਜ਼ਾਰ ਰੁਪਇਆ, ਮੁੜ ਕੇ ਆਇਆ ਹੀ ਨਹੀਂ, ਫੋਨ ਚੱਕਣੋਂ ਹਟ ਜਾਂਦੇ।
ਠੀਕ ਆ। ਠੀਕ ਆ। ਠੀਕ ਆ।
ਫਿਰ ਉਹ ਭਰਾ ਸਲਾਹ ਕਰ ਲਿਆ ਕਰਨ, ਪੈਸੇ ਫੜ ਫੜ ਕੇ ਫੇਰ ਫੋਨ ਕਰਨ। ਸਾਈ ਜਿਹਨੇ ਪਾਉਣੀ ਆ ਘੱਟੋ ਘੱਟ ਦੋ ਤਿੰਨ ਹਜ਼ਾਰ, ਇਹ ਤੋਂ ਥੱਲੇ ਸਾਈ ਨਹੀਂ ਲੈਣੀ, ਨਾ ਵਾਪਸ ਹੋਣੀ ਹੈ।
ਠੀਕ ਹੈ।
ਪਹਿਲਾਂ ਵਾਪਸ ਕਰ ਦਿੱਤੀ ਲੋਕੀ ਗਿੱਜ ਗਏ, ਹੁਣ ਵਾਪਸ ਵੀ ਨਹੀਂ ਕਰਨੀ।
ਅੱਛਾ। ਜਿਹੜਾ ਮਤਲਬ ਦੱਸੀਆਂ ਗਈਆਂ ਗੱਲਾਂ ਪੂਰੀਆਂ ਨਾ ਨਿਕਲਣ, ਫਿਰ ਫਿਰ ਵਾਪਸ ਹੋ ਜਾਊਗੀ।
ਹਾਂ, ਪੂਰੀਆਂ ਕਰਾਂ ਸਾਡੀਆਂ ਨਾ ਨਿਕਲਣ ਡਬਲ ਕਰਾਂਗੇ, ਡਬਲ ਦਸੀ ਚੀਜ਼ ਪੂਰੀ ਨਾ ਹੋਵੇ ਡਬਲ ਸਾਈ ਹੋ ਵਾਪਸ।
ਅੱਛਾ, ਫਿਰ ਡਬਲ। ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।
ਦੂਜੀ ਗੱਲ ਇਹ ਫਰਬੀ ਜੀ, ਇੱਕ ਇਹ ਵੀ ਸਾਡੇ ਗੇਟ ਸਾਡੇ ਘਰ ਥੱਲੀ ਕਰੋ, ਅਸੀਂ ਕਿਸੇ ਘਰ ਦੀ ਨਹੀਂ ਲੈਣੀ।
ਅੱਛਾ।
ਇੱਥੇ ਕਰੋ ਥੱਲੀ, ਘਰ ਪੱਠੇ ਖਾਂਦੀ ਨਹੀਂ ਖਾਂਦੀ ਤੇ ਦੇਖੋ ਆਣ ਕੇ, ਠੀਕ ਹੈ।
ਠੀਕ ਹੈ। ਅੱਛਾ।
ਮੁੜ ਕੇ ਨਖਰੇ ਬਹੁਤ ਕਰਦੇ ਘਰਾਂ ਵਾਲੇ, ਤੁਹਾਨੂੰ ਪਤਾ ਹੀ ਹੈ ਹਨਾ।
ਠੀਕ ਹੈ। ਹਾਂਜੀ।
ਹਾਂਜੀ।